ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਵੀਰੋ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਵਿਕਾਊ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰੀਏ, Swaraj ਅੱਠ ਸੌ ਪਚਵੰਜਾ ਟਰੈਕਟਰ ਆ ਜੀ, ਇਹ ਓਲਡ ਮਾਡਲ ਟਰੈਕਟਰ ਦੇਖ ਸਕਦੇ ਹੋ। ਘਰੇਲੂ ਵੀਰ ਕੋਲੇ ਟਰੈਕਟਰ ਆ, ਕੋਈ ਵਪਾਰੀ ਵੀਰ ਕੋਲ ਨਹੀਂ, ਘਰੇ ਰੱਖਿਆ ਹੋਇਆ ਟਰੈਕਟਰ ਆ। ਰੰਗ ਪੇਂਟ ਦੁਬਾਰਾ ਵੀਰ ਦਾ ਕੀਤਾ ਹੋਇਆ, ਚੰਗਾ ਰੰਗ ਪੇਂਟ ਕਰਾਇਆ ਗਿਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਛਿਆਨਵੇਂ ਮਾਡਲ ਵੀਰੋ ਇਹ ਟਰੈਕਟਰ ਆ। ਵਧੀਆ ਚੰਗਾ ਵੀਰੋ ਇਸ ਦੇ ਬੈਂਪਰ ਲੱਗਿਆ ਹੋਇਆ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਗਾਰੰਟੀ ਆ। ਵਾਹ ਚਲਾ ਕੇ ਤੁਸੀਂ ਚੈੱਕ ਕਰਕੇ ਵੀਰੋ ਫਿਰ ਟਰੈਕਟਰ ਖਰੀਦ ਸਕਦੇ ਹੋ। ਪੰਜਾਬ ਨੰਬਰ ਦਾ ਵੀਰੋ ਇਹ ਟਰੈਕਟਰ ਆ, ਛੇ ਝਿਰੀ ਦੇ ਵਿੱਚ ਟਰੈਕਟਰ ਆ ਵੀਰੋ ਇਹ। ਅਗਲੇ ਟਾਇਰ ਵੀਰੋ ਵੀਰ ਦੇ ਸੱਤ ਪੰਜਾਹ ਸੋਲਾਂ ਵਾਲੇ ਵੱਡੇ ਪਾਏ ਗਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਚੰਗੇ ਟਾਇਰ ਨੇ ਚਾਰੇ ਵੀਰੋ। ਜਾ ਕੇ ਤੁਸੀਂ ਟਰੈਕਟਰ ਦੀ ਤਸੱਲੀ ਕਰਕੇ ਵੀਰੋ ਫੇਰ ਖਰੀਦ ਸਕਦੇ ਹੋ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਸੀ ਤਿੰਨ ਅਠੱਤਰ ਪੈਂਹਠ ਜ਼ੀਰੋ ਅਠੱਤਰ ਤੇ ਵੀਰੋ ਤੁਸੀਂ ਮਾਲਕ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਵੀਰੋ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰਨਗੇ। ਤੁਸੀਂ ਟਰੈਕਟਰ ਦੀ ਤਸੱਲੀ ਕਰਕੇ ਦੇਖ ਪਰਖ ਕੇ ਟਰੈਕਟਰ ਖਰੀਦ ਸਕਦੇ ਹੋ ਵੀਰੋ। ਅੱਗੇ ਗੱਲ ਕਰੀਏ, ਐਚ ਐਮ ਟੀ ਉਨਾਹਠ ਗਿਆਰਾਂ ਵੀਰੋ ਇਹ ਟਰੈਕਟਰ ਆ, ਮਾਡਲ ਉੱਨੀ ਸੌ ਅਠਾਨਵੇਂ ਆ ਵੀਰੋ ਇਹ। ਰੰਗ ਪੇਂਟ ਦਾ ਓਰੀਜਨਲ ਆ, ਰੰਗ ਪੇਂਟ ਬਹੁਤ ਜ਼ਿਆਦਾ ਪਿਆ ਟਰੈਕਟਰ ਤੇ, ਪੂਰਾ ਸਾਫ਼ ਟਰੈਕਟਰ ਆ ਵੀਰੋ। ਪੰਜਾਬ ਨੰਬਰ ਦਾ ਟਰੈਕਟਰ ਆ, ਪੀ ਬੀ ਜ਼ੀਰੋ ਚਾਰ ਦਾ ਨੰਬਰ ਆ ਵੀਰੋ ਇਸ ਦਾ। ਫਸਟ ਓਨਰ ਟਰੈਕਟਰ ਆ ਵੀਰੋ। ਹਾਲਤ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਬਹੁਤ ਚੰਗੀ ਹਾਲਤ ਦੇ ਵਿੱਚ ਵੀਰੋ ਇਹ ਟਰੈਕਟਰ ਆ। ਪਹਿਲੇ ਨਾਮ ਫਸਟ ਓਨਰ ਵੀਰੋ ਇਹ ਟਰੈਕਟਰ ਆ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਫਿਰ ਖਰੀਦ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਵੀਰੋ ਪੂਰੇ ਚੰਗੇ ਕੰਪਨੀ ਦੇ ਟਾਇਰ ਨੇ, ਰਿਮਾਂ ਦਾ ਪੂਰਾ ਸਾਫ਼ ਆ, ਇੰਜਣ ਗੇਅਰ ਦਾ ਪੂਰਾ ਚੰਗਾ ਵੀਰੋ ਟਰੈਕਟਰ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਨੜਿਨਵੇਂ ਇੱਕ ਛਪੰਜਾ ਅੱਸੀ ਅੱਸੀ ਚਾਰ ਇਕਿਆਲੀ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀਰੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਮਾਲਕ ਵੀਰ ਨੂੰ ਕਾਲ ਕਰ ਸਕਦੇ ਹੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਮਰਗਿਆਟਾਂ ਦਾ ਬਹੁਤ ਚੰਗਾ ਵੀਰੋ ਟਰੈਕਟਰ ਆ, ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਵਧੀਆ ਪਿਆ ਵੀਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਮਿਲਦੇ ਆ ਵੀਰੋ ਕਿਸੇ ਨਵੀਂ ਵੀਡੀਓ ਦੇ ਵਿੱਚ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਚੰਗੇ ਸਾਧਨ ਵਿਕਾਊ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਆਪਣੇ ਚੈਨਲ ਤੇ ਐਡ ਲਵਾਉਣ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੀ ਐਡ ਵੀਰੋ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।